ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਹੈਰੀ ਧਨੋਆ। ਅਹ ਪਹਿਲਾਂ ਆਪਾਂ ਜੁੜ ਜਾਈਏ ਸਾਰੇ, ਫਿਰ ਗੱਲਾਂ ਬਾਤਾਂ ਕਰਦੇ ਆਂ, ਕਿਉਂਕਿ ਤੁਸੀਂ ਹੁਣੇ ਇੱਕ ਵੀਡੀਓ ਲਾਈਵ ਤੇ ਦੇਖੀ ਹੋਣੀ ਹੈ ਰਫ਼ਤਾਰ ਰਾਏ ਦੀ, ਬੜੀ ਵਾਇਰਲ ਹੋ ਰਹੀ ਹੈ ਵੀ ਉਹ ਥਾਣੇ ਦੇ ਅੱਗੇ ਗਿਆ ਹੈ ਤੇ ਉੱਥੇ ਉਹਨੂੰ ਉਹਦੇ ਪਿੱਛੇ ਕੋਈ ਪੈ ਗਿਆ, ਕਹਿੰਦਾ ਵੀ ਜਾ ਕੇ ਥਾਣੇ ਸਿਕਿਉਰਿਟੀ ਲੈ ਰਿਹਾ ਸੀਗਾ। ਉਸ ਗੱਲ ਤੇ ਮੇਰਾ ਕੋਈ ਪਰਸਨਲ ਰਫ਼ਤਾਰ ਰਾਏ ਨਾਲ ਕੋਈ ਮੈਟਰ ਨਹੀਂ, ਕਦੀ ਮੈਂ ਮਿਲਿਆ ਵੀ ਨਹੀਂ, ਮੈਂ ਉਹਦੀਆਂ ਜ਼ਿਆਦਾਤਰ ਵੀਡੀਓ ਹੀ ਦੇਖੀਆਂ ਨੇ, ਉਹਦੇ ਉੱਪਰ ਥੋੜ੍ਹੀ ਜਿਹੀ ਗੱਲ ਕਰਾਂਗੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਔਰ ਮੈਂ ਤੁਹਾਡਾ ਹੈਰੀ ਧਨੋਆ। ਤੁਸੀਂ ਬੜੇ ਪਿਆਰੇ ਹੋ, ਤੁਸੀਂ ਬਹੁਤ ਸਪੋਰਟ ਕਰਦੇ ਹੋ, ਕਿਉਂਕਿ ਜਦੋਂ ਆਪਾਂ ਇਹੋ ਜਿਹੀਆਂ ਵੀਡੀਓ ਦੇਖਦੇ ਹਾਂ ਮੈਨੂੰ ਐਂ ਲੱਗਦਾ ਵੀ ਜਿਹੜੇ ਬੰਦੇ ਸੱਚ ਬੋਲਦੇ ਆ ਜਾਂ ਸੱਚ ਗਾ ਰਹੇ, ਉਹ ਉਹਨਾਂ ਤੇ ਵੀ, ਉਹਨਾਂ ਦੀ ਛਵੀ ਤੇ ਵੀ ਇੱਕ ਇਹੋ ਜਿਹਾ ਅਸਰ ਪੈਂਦਾ ਵੀ ਦੇਖੋ ਵੀ ਸ਼ਾਇਦ ਸਿਕਿਉਰਿਟੀ ਕਰਕੇ ਜਾਂ ਆਪਣੇ ਸਿਕਿਉਰਿਟੀ ਲੈਣ ਲਈ ਜਾਂ ਥਾਣੇ ਤੋਂ ਕੋਈ ਸਿਕਿਉਰਿਟੀ ਲੈਣ ਲਈ ਗਾ ਰਹੇ ਆ ਜਾਂ ਬੋਲਦੇ ਆ ਸੱਚ। ਇੱਦਾਂ ਦੀ ਗੱਲ ਨਹੀਂ ਹੁੰਦੀ। ਦੇਖੋ, ਮੈਨੂੰ ਵੀ ਇਸ ਲਾਈਨ ਦੇ ਵਿੱਚ ਬਾਰਾਂ ਸਾਲ ਹੋ ਗਏ ਆ। ਪਹਿਲਾਂ ਮੈਂ ਵੀ ਸਿੱਧੇ ਸਾਦੇ ਜਿਹੇ ਗਾਣੇ, ਜਿਵੇਂ ਨੋਰਮਲ ਗਾਣੇ ਆਉਂਦੇ, ਉਹ ਗਾਉਂਦਾ ਹੁੰਦਾ ਸੀ। ਫਿਰ ਵਿੱਚ ਜੇ ਜਾ ਕੇ ਮੈਨੂੰ ਇੱਦਾਂ ਲੱਗਾ ਵੀ ਕੋਈ ਮੁੱਦਿਆਂ 'ਤੇ ਬੋਲਦਾ ਨਹੀਂ, ਤੇ ਮੈਂ ਕੋਈ ਮੁੱਦੇ, ਕਈ ਮੁੱਦੇ ਇਹੋ ਜਿਹੇ ਜਿਹੜੇ ਲੁਕੇ ਰਹਿ ਜਾਂਦੇ ਸੀ ਸਮਾਜ ਦੇ, ਮੈਂ ਉਹਨਾਂ 'ਤੇ ਗਾਉਣਾ ਸ਼ੁਰੂ ਕੀਤਾ। ਹੁਣ ਜਿਵੇਂ ਤੁਸੀਂ ਗਾਉਣਾ ਸ਼ੁਰੂ ਕੀਤਾ, ਤੁਸੀਂ ਪਿਆਰ ਦਿੱਤਾ ਮੈਨੂੰ, ਤੁਸੀਂ ਘਰੇ ਆ ਕੇ ਨਹੀਂ ਕਿਹਾ ਕਿ ਤੂੰ ਗਾ, ਤੂੰ ਇੱਦਾਂ ਦੇ ਗੀਤ ਗਾ, ਉਹ ਮੇਰੀ ਮਰਜ਼ੀ ਹੈ, ਮੈਂ ਇੱਦਾਂ ਦੇ ਗੀਤ ਗਾ ਰਿਹਾ। ਮੈਂ ਜੇ ਸਰਕਾਰਾਂ ਨਾਲ ਮੱਥਾ ਲਾਇਆ, ਸਰਕਾਰਾਂ ਦੇ ਖਿਲਾਫ ਮੈਂ ਗੀਤ ਗਾ ਰਿਹਾ। ਮੈਂ ਭਾਈ ਅੰਮ੍ਰਿਤਪਾਲ 'ਤੇ ਗਾਇਆ, ਮੈਂ ਭਾਈ ਸਰਬਜੀਤ ਸਿੰਘ 'ਤੇ ਗਾਇਆ, ਮੈਂ ਉਹ ਟੈਣੀ 'ਤੇ ਵੀ ਗਾਇਆ ਜਿਹੜਾ ਯੂਪੀ ਦੇ ਵਿੱਚ ਜਿਨ੍ਹਾਂ ਨੇ ਗੱਡੀਆਂ ਚੜ੍ਹਾਈਆਂ ਕਿਸਾਨਾਂ 'ਤੇ। ਹੁਣ ਜੇ ਮੈਂ ਜਾ ਕੇ ਥਾਣੇ ਫਿਰਦਾ ਰਵਾਂ, ਮੈਨੂੰ ਸਿਕਿਉਰਿਟੀ ਦਿਓ, ਮੈਨੂੰ ਸਿਕਿਉਰਿਟੀ ਦਿਓ, ਤੇ ਫਿਰ ਇਹ ਗੱਲ ਚੰਗੀ ਨਹੀਂ ਹੁੰਦੀ। ਜਾਂ ਤਾਂ ਬੰਦਾ ਆਪਣੇ ਦਮ 'ਤੇ ਜੋ ਕਰਨਾ ਉਹ ਕਰੇ। ਕਿਸੇ ਨੇ ਸਾਨੂੰ ਕਿਹਾ ਨਹੀਂ ਹੈ ਵੀ ਜਾ ਕੇ ਤੁਸੀਂ ਗਾਓ, ਜਾਂ ਕਿਸੇ ਨੇ ਸਾਨੂੰ ਐਡਾ ਆਰਡਰ ਨਹੀਂ ਲਾਇਆ ਵੀ ਅਸੀਂ ਕਿਸੇ ਦੇ ਉੱਤੇ ਗਾਈਏ ਜਾ ਕੇ ਜਾਂ ਕਿਸੇ ਦੇ ਸੱਚ ਬੋਲੀਏ ਸਟੇਜਾਂ 'ਤੇ ਜਾ ਕੇ। ਉਹ ਸਾਡਾ ਆਪ ਦਾ ਹੀ ਮੈਟਰ ਹੈ ਜੀ, ਆਪਣੇ ਅਸੀਂ ਆਪ ਆਪ ਕਰਨਾ। ਜੇ ਕੋਈ ਕੱਲ੍ਹ ਨੂੰ ਸਾਨੂੰ ਖਤਰਾ ਹੈ ਜਾਂ ਕੋਈ ਸਾਨੂੰ ਇੱਦਾਂ ਦੀਆਂ ਧਮਕੀਆਂ ਆਉਂਦੀਆਂ ਨੇ, ਫਿਰ ਉਹ ਸਾਡਾ ਆਪ ਦੀ ਜ਼ਿੰਮੇਵਾਰੀ, ਕਿਉਂਕਿ ਅਸੀਂ ਆਪ ਬੋਲ ਰਹੇ ਹਾਂ, ਸਾਡਾ ਆਪ ਦਾ ਮਨ ਹੈ ਇੱਦਾਂ ਬੋਲਣ ਦਾ। ਤੇ ਜੇ ਆਪਾਂ ਫਿਰ ਸਿਕਿਉਰਟੀਆਂ ਲੈਂਦੇ ਫਿਰੀਏ, ਜਾ ਕੇ ਥਾਣੇ ਦੇ ਬਾਹਰ ਖੜੇ ਹੋਈਏ ਵੀ ਮੇਰੇ ਪਿੱਛੇ ਗੱਡੀ ਤੇ ਬੰਦੇ ਪੈ ਗਏ, ਮੈਨੂੰ ਇੱਦਾਂ ਮਾਰ ਦੇਣ ਲੱਗੇ ਨੇ, ਫਿਰ ਸਾਨੂੰ ਫਿਰ ਤੁਸੀਂ ਮਾਫੀ ਮੰਗ ਕੇ ਘਰੇ ਬਹਿ ਜਾਓ ਵੀ ਸਰ ਮੇਰੇ ਤੋਂ ਗਲਤੀ ਹੋ ਗਈ ਹੈ, ਮੈਂ ਅੱਗੇ ਤੋਂ ਕਿਸੇ ਮੁੱਦੇ ਤੇ ਜਾਂ ਕਿਸੇ ਵੀ ਕਿਸੇ ਸਰਕਾਰਾਂ ਦੇ ਖਿਲਾਫ ਨਹੀਂ ਬੋਲਦਾ। ਫਿਰ ਤੁਹਾਡੇ ਪਿੱਛੇ ਕੋਈ ਪਊਗਾ ਨਹੀਂ। ਜੇ ਤੁਹਾਡੇ ਪਿੱਛੇ ਕੋਈ ਪੈ ਰਿਹਾ ਹੈ, ਉਹ ਤੁਹਾਡੀ ਆਪ ਦੀਆਂ ਬੋਲ ਹੈ, ਤੁਸੀਂ ਆਪ ਇਸ ਬਾਰੇ ਬੋਲਣਾ ਚਾਹਿਆ ਹੈ, ਤੁਸੀਂ ਆਪ ਇਸ ਬਾਰੇ ਬੋਲਣਾ ਚਾਹੁੰਦੇ ਹੋ, ਤੁਸੀਂ ਹਾਂ ਸਰਕਾਰਾਂ ਦੇ ਖਿਲਾਫ ਬੋਲਣਾ ਚਾਹੁੰਦੇ ਹੋ। ਜੇ ਸਰਕਾਰਾਂ ਦੇ ਖਿਲਾਫ ਬੋਲਣਾ ਹੈ, ਫਿਰ ਓਨਾ ਜਿਗਰਾ ਵੀ ਕੋਲ ਚਾਹੀਦਾ। ਫਿਰ ਆਪਾਂ ਸਿਕਿਉਰਟੀਆਂ ਲਈ ਨਾ ਭੱਜੀਏ ਬਾਹਰ ਜਾ ਕੇ ਵੀ ਸਾਨੂੰ ਸਿਕਿਉਰਟੀਆਂ ਦੇ ਦਿਓ, ਮੈਨੂੰ ਮਾਰ ਦੇਣ ਲੱਗੇ ਨੇ।
ਹੁਣ ਮੈਂ ਮੈਂ ਵੀ ਮੇਰੇ ਕਈ ਵਾਰੀ ਮੇਰੀ ਫੈਮਿਲੀ ਨਾਲ ਹੋ ਜਾਂਦੀ ਹੈ, ਮੇਰੀ ਫੈਮਿਲੀ ਮੈਨੂੰ ਰੋਕਦੀ ਹੈ ਵੀ ਤੂੰ ਇੱਦਾਂ ਦੇ ਗੀਤ ਨਾ ਗਾ। ਫਿਰ ਉਹ ਮੇਰੀ ਆਪ ਦੀ ਮਰਜ਼ੀ ਹੈ, ਮੈਂ ਵੀ ਇਕੱਲਾ ਇਕੱਲਾ ਘਰੋਂ, ਮੇਰਾ ਵੀ ਕੋਈ ਬ੍ਰਦਰ ਨਹੀਂ ਹੈਗਾ, ਮੈਂ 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 ਵੀ ਇਕੱਲਾ ਹੀ ਹਾਂ। ਮੇਰੇ ਫਾਦਰ ਮਦਰ ਬਹੁਤ ਫਿਕਰ ਕਰਦੇ ਮੇਰੀ ਵੀ ਇੱਦਾਂ ਦੇ ਗਾਣੇ ਗਾਉਂਦਾ। ਪਰ ਉਹ ਚੀਜ਼ ਇਹ ਹੈ ਕਿ ਮੈਂ ਆਪਣੇ ਦਮ 'ਤੇ ਗਾ ਰਿਹਾ, ਮੈਂ ਕਦੇ ਕਦੇ ਜਾ ਕੇ ਥਾਣੇ ਫਿਰਦਾ ਰਵਾਂ ਕਿ ਮੈਨੂੰ ਸਿਕਿਉਰਟੀਆਂ ਦੇ ਦਿਓ ਜਾਂ ਮੈਨੂੰ ਬਚਾ ਲਓ, ਹੁਣ ਮੈਂ ਇੱਦਾਂ ਕਰਨ ਲੱਗ ਗਿਆ। ਜਾਂ ਤਾਂ ਬੰਦਾ ਫਿਰ ਆਪਣੇ ਪਹਿਲਾਂ ਦਮ 'ਤੇ ਕਰੇ, ਫਿਰ ਇੱਦਾਂ ਦੇ ਕੰਮ ਨਾ ਕਰੇ। ਫਿਰ ਜਿਹੜੇ ਦੂਜੇ ਬੰਦੇ ਬੋਲਦੇ ਆ ਜਾਂ ਦੂਜੇ ਹੋਰ ਜਿਵੇਂ ਮੇਰੇ ਵਰਗੇ ਕਈ ਬੋਲਣਾ ਚਾਹੁੰਦੇ ਆ ਇਸ ਮੁੱਦਿਆਂ 'ਤੇ, ਉਹ ਫਿਰ ਲੋਕ ਸੋਚਦੇ ਆ ਵੀ ਇਹ ਸ਼ਾਇਦ ਕਿਸੇ ਫੇਮ ਕਰਕੇ ਜਾਂ ਕਿਸੇ ਸਿਕਿਉਰਿਟੀ ਕਰਕੇ ਮੰਗਦੇ ਆ ਗਾਣੇ, ਇੱਦਾਂ ਦੇ ਗਾਣੇ ਗਾ ਰਿਹਾ, ਵਿਵਾਦਿਤ ਬਿਆਨ ਦੇ ਰਿਹਾ ਵੀ ਕੱਲ੍ਹ ਨੂੰ ਮੈਨੂੰ ਸਿਕਿਉਰਿਟੀ ਮਿਲੂਗੀ ਜਾਂ ਮੈਂ ਇੱਦਾਂ ਫਿਰੂੰਗਾ। ਅਤੇ ਨਾਲੇ ਤੁਸੀਂ ਜਦੋਂ ਤੁਹਾਨੂੰ ਪਤਾ ਹੈ ਵੀ ਤੁਹਾਡੇ ਨੂੰ ਇੱਦਾਂ ਦੇ ਫੋਨ ਆਉਂਦੇ, ਫਿਰ ਤੁਸੀਂ ਰਾਤ ਦੇ ਬਾਰਾਂ ਵਜੇ ਕਿੱਧਰ ਫਿਰਦੇ ਹੋ? ਤੁਸੀਂ ਘਰ ਰਹੋ ਆਪਣੇ। ਕਈ ਗੱਲਾਂ ਇਹਦੇ ਵਿੱਚ ਹੁੰਦੀਆਂ, ਉਹ ਥਾਣੇ 'ਚ ਜਾ ਕੇ ਉਹ ਅੱਧੀ ਰਾਤ ਉਹਨਾਂ ਦੇ ਜਾ ਕੇ ਉਹਨਾਂ ਦੀ ਵੀਡੀਓ ਬਣਾਉਣੀ ਵੀ ਮੈਨੂੰ ਐਵੇਂ ਉਹ ਕਿਵੇਂ ਥਾਣਾ ਖੋਲ੍ਹ ਦੇਣ ਤੇਰੇ ਕਹਿਣ 'ਤੇ ਥਾਣਾ ਖੁਲ੍ਹਾਉਣਾ, ਇਹ ਚੀਜ਼ਾਂ ਚੰਗੀਆਂ ਨਹੀਂ ਹੈਗੀਆਂ। ਇਹਦੇ ਨਾਲ ਆਪਣੀ ਰੈਪੂਟੇਸ਼ਨ ਖਰਾਬ ਹੁੰਦੀ ਹੈ, ਜਾਂ ਜਿਹੜੇ ਬੰਦੇ ਹੋਰ ਆਪਣੇ ਨਾਲ ਜੁੜੇ ਹੋਏ ਆ ਜਾਂ ਫੈਨ ਜਿਹੜੇ ਸਾਨੂੰ ਦੇਖਦੇ ਆ ਜਾਂ ਸਾਡੇ ਵਾਂਗੂ ਬਣਨਾ ਚਾਹੁੰਦੇ ਆ, ਜਾਂ ਫਿਰ ਤਾਂ ਆਪਾਂ ਉਹਨਾਂ ਨੂੰ ਦਲੇਰੀ ਦਿਖਾ ਦਈਏ ਜਾਂ ਡਰਪੋਕਪੁਣਾ ਦਿਖਾ ਦਈਏ, ਦੋਵੇਂ ਚੀਜ਼ਾਂ ਹੁੰਦੀਆਂ ਨੇ। ਕਦੇ ਵੀ ਇੱਦਾਂ ਕਰਕੇ ਜੇ ਆਪਾਂ ਸਿਕਿਉਰਿਟੀ ਲੈਣੀ ਹੈ, ਥਾਣੋਂ ਥਾਣੀ ਫਿਰਨਾ ਵੀ ਸਿਕਿਉਰਿਟੀ ਦੋ, ਐਸ ਐਸ ਪੀ ਨੂੰ ਕਹਿਣਾ, ਉਹਨੂੰ ਕਹਿਣਾ, ਫਿਰ ਆਪਾਂ ਘਰ ਬਹਿ ਜਾਈਏ। ਜਦੋਂ ਕੁਝ ਹੋਣਾ ਉਹ ਨਾ ਕਿਸੇ ਸਿਕਿਉਰਿਟੀ ਨੇ ਬਚਾਉਣਾ, ਨਾ ਕਿਸੇ ਅਫਸਰ ਨੇ ਬਚਾ ਲੈਣਾ, ਉਹ ਤੁਹਾਡਾ ਜਿਹੜਾ ਟਾਈਮ ਆਇਆ ਆਇਆ ਹੈ। ਜਾਂ ਤੁਸੀਂ ਆਮ ਲੋਕਾਂ ਵਾਂਗੂ ਘਰੇ ਬਹਿ ਕੇ ਗੱਲਾਂ ਕਰੋ, ਨਾ ਬੋਲੋ ਸਰਕਾਰ ਦੇ ਖਿਲਾਫ। ਜੇ ਤੁਸੀਂ ਸਰਕਾਰ ਦੇ ਖਿਲਾਫ ਬੋਲਣਾ ਫਿਰ ਆਪਣੇ ਦਮ 'ਤੇ ਬੋਲੋ ਜਾਂ ਆਪਣੇ ਆਪਣੇ ਜਿੰਨਾ ਕਿ ਮਜ਼ਬੂਤ ਰੱਖੋ ਆਪਣੇ ਆਪ ਨੂੰ। ਕੱਲ੍ਹ ਨੂੰ ਕੁਛ ਵੀ ਹੋ ਸਕਦਾ, ਉਹਦੇ ਲਈ ਵੀ ਤਿਆਰ ਰਹੋ। ਜੇ ਕੁਝ ਹੋ, ਜਿਵੇਂ ਤੁਸੀਂ ਡਰੋ ਨਾ, ਫਿਰ ਜੇ ਇੱਦਾਂ ਬੋਲਣਾ ਫਿਰ ਡਰੋ ਨਾ, ਫਿਰ ਕੀ ਹੋਣਾ ਸਾਡੇ ਨਾਲ, ਉਹ ਤਾਂ ਬਾਬਾ ਸਭ ਕੁਝ ਲਿਖਿਆ ਹੋਇਆ। ਜੇ ਸਾਨੂੰ ਰੱਬ ਨੇ ਇਸ ਰਾਹ 'ਤੇ ਪਾਇਆ ਹੈ, ਸੱਚ ਬੋਲਣ ਦੇ ਰਾਹ 'ਤੇ ਪਾਇਆ, ਉਹਨੇ ਆਪੇ ਕੁਛ ਨਾ ਕੁਛ ਸੋਚਿਆ ਹੋਊਗਾ ਸਾਡੇ ਬਾਰੇ। ਹਰੇਕ ਨੂੰ ਕੋਈ ਨਾ ਕੋਈ ਕੰਮ ਦਿੱਤਾ ਹੋਇਆ ਬਾਬੇ ਨੇ, ਅਤੇ ਉਹ ਜਿਵੇਂ ਜਿਹੜੇ ਕੰਮ 'ਚ ਬਾਬੇ ਨੇ ਲਾਇਆ ਹੋਇਆ ਹੈ ਆਪਣਾ, ਅਤੇ ਉਹ ਕੰਮ ਕਰੀ ਜਾਓ। ਬਾਕੀ ਜੋ ਕੁਦਰਤ ਨੇ ਕਰਨਾ ਤੁਹਾਡੇ ਨਾਲ ਉਹ ਹੋਣਾ ਹੀ ਹੋਣਾ, ਉਹਨੂੰ ਕੋਈ ਸਿਕਿਉਰਿਟੀ ਜਾਂ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਰੋਕ ਸਕਦੀ। ਅਤੇ ਇੱਦਾਂ ਕਰਕੇ ਆਪਾਂ ਕਿਸੇ ਦੀ ਵੀਡੀਓ ਬਣਾਈਏ, ਥਾਣੇ ਜਾ ਕੇ ਉਹਨਾਂ ਨੂੰ ਮਾੜਾ ਚੰਗਾ ਬੋਲੀਏ, ਉਹਨਾਂ ਦੀ ਕੋਈ ਗਲਤੀ ਨਹੀਂ। ਉਹਨਾਂ ਨੇ ਆਪਾਂ ਨੂੰ ਨਹੀਂ ਕਿਹਾ ਵੀ ਤੁਸੀਂ ਕਿਸੇ ਮੁੱਦੇ 'ਤੇ ਬੋਲੋ ਜਾਂ ਤੁਸੀਂ ਇੱਦਾਂ ਕਰੋ ਵੀ ਫਿਰ ਜਾ ਕੇ ਆਪਾਂ ਸਿਕਿਉਰਟੀਆਂ ਮੰਗਦੇ, ਪਹਿਲਾਂ ਗਲਤ ਬਿਆਨ ਦਿੰਦੇ ਹਾਂ। ਮੈਂ ਹੁਣ ਮੈਨੂੰ ਇੰਨਾ ਯਾਦ ਹੀ ਨਹੀਂ ਮੈਂ ਕਿਹਦੇ ਕਿਹਦੇ ਨਾਲ ਪੰਗੇ ਲਏ ਹੋਏ ਆ, ਮੈਨੂੰ ਆਪ ਨਹੀਂ ਪਤਾ ਮੈਂ ਕਿਹਦੇ ਕਿਹਦੇ ਲਈ ਗਾ ਲਿਆ, ਕੌਣ ਕੌਣ ਮੇਰੇ 'ਤੇ ਔਖਾ ਹੈ। ਕਿਉਂਕਿ ਜਦੋਂ ਆਪਾਂ ਇੱਕ ਪੱਖ ਨੂੰ ਗਾਈਏ ਦੂਜਾ ਪੱਖ ਔਖਾ ਹੋ ਜਾਂਦਾ। ਹੁਣ ਕੰਗਨਾ 'ਤੇ ਮੈਂ ਗਾਇਆ ਹੈ, ਪੰਜਾਬ ਮੇਰੇ ਤੋਂ ਬੜਾ ਖੁਸ਼ ਹੈ, ਪਰ ਹਿਮਾਚਲ ਦੇ ਬੜੇ ਮਾੜੇ ਕਮੈਂਟ ਮੇਰੇ ਉਸਦੇ ਆਉਂਦੇ, ਖਾਲਿਸਤਾਨੀ ਕਹੀ ਜਾਂਦੇ, ਕੋਈ ਮਾਵਾਂ ਭੈਣਾਂ ਦੀਆਂ ਗਾਲਾਂ ਵੀ ਕੱਢੀ ਜਾਂਦੇ ਕਮੈਂਟ 'ਚ।
ਤੇ ਉਹ ਚੀਜ਼ਾਂ ਹੁਣ ਮੈਨੂੰ ਮੈਂ ਸੋਚ ਕੇ ਕਰ ਰਿਹਾ, ਕਿਉਂਕਿ ਜੋ ਮੇਰਾ ਦਿਲ ਕਰਦਾ ਮੈਂ ਗਾਇਆ। ਮੈਂ ਕਿਸੇ ਦੇ ਉਹ ਨਹੀਂ, ਮੈਨੂੰ ਸਪੋਰਟ ਨਹੀਂ ਚਾਹੀਦੀ ਕਿਸੇ ਦੀ ਵੀ ਕਿ ਮੈਂ ਮੈਨੂੰ ਕਰੋ ਸਪੋਰਟ, ਕਿਉਂਕਿ ਫਿਰ ਜੇ ਮੈਂ ਗਾ ਰਿਹਾ ਫਿਰ ਮੈਂ ਆਪਣੇ ਦਮ ਤੇ ਹੀ ਗਾ ਰਿਹਾ, ਜੋ ਮੈਂ ਕਰ ਰਿਹਾ ਮੈਂ ਆਪਣੇ ਦਮ ਤੇ ਹੀ ਕਰ ਰਿਹਾ। ਕੱਲ੍ਹ ਨੂੰ ਕੁਛ ਵੀ ਹੋ ਸਕਦਾ ਹੈ, ਉੱਨੀ ਇੱਕੀ ਕਿਸੇ ਨਾਲ ਵੀ ਹੋ ਸਕਦੀ। ਵੈਸੇ ਵੀ ਲੋਕ ਐਕਸੀਡੈਂਟ 'ਚ ਖਤਮ ਹੋ ਜਾਂਦੇ ਆ, ਕਿਸੇ ਚੀਜ਼ 'ਚ ਹੋ ਜਾਂਦੇ ਆ। ਚਲੋ ਮੈਂ ਮੰਨਦਾ ਵੀ ਕੋਈ ਸੱਚ ਬੋਲ ਕੇ ਜੇ ਕੁਛ ਇਹੋ ਜਿਹਾ ਹੁੰਦਾ ਤਾਂ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਰਫ਼ਤਾਰ ਰਾਏ ਵੀਰ ਨੂੰ ਮੇਰੀ ਇੱਕ ਬੇਨਤੀ ਹੈ ਵੀ ਇੱਦਾਂ ਦੇ ਕੰਮ ਨਾ ਕਰੀਏ ਆਪਾਂ। ਸੋਸ਼ਲ ਮੀਡੀਆ ਤੇ ਆ ਕੇ ਤੁਸੀਂ ਥਾਣੇ ਜਾ ਕੇ ਅੱਗੇ ਵੀਡੀਓ ਬਣਾ ਰਹੇ ਹੋ, ਇੱਦਾਂ ਕਰ ਰਹੇ ਹੋ। ਮੇਰਾ ਤੁਹਾਡਾ ਪਰਸਨਲ ਨਾਲ ਕੋਈ ਮੈਟਰ ਨਹੀਂ ਹੈ, ਪਰ ਇੱਦਾਂ ਮੈਂ ਦੇਖ ਕੇ ਮੈਨੂੰ ਥੋੜ੍ਹਾ ਜਿਹਾ ਦੁੱਖ ਲੱਗਾ ਇਸ ਕਰਕੇ ਵੀ ਆਪਾਂ ਇੱਕ ਤਾਂ ਸੱਚ ਬੋਲਦੇ, ਸੱਚ ਬੋਲ ਕੇ ਫਿਰ ਡਰ ਵੀ ਜਾਈਦਾ, ਸਾਡੇ ਪਿੱਛੇ ਬੰਦੇ ਲੱਗ ਗਏ, ਸਾਡੀਆਂ ਗੱਡੀਆਂ ਠੋਕਤੀਆਂ। ਉਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਆਪਣੇ ਆਪ ਨੂੰ ਠੀਕ ਕਰੀਏ, ਜਾਂ ਜੇ ਤੁਹਾਨੂੰ ਪਤਾ ਵੀ ਸਾਡੇ ਤੇ ਇੱਦਾਂ ਦੇ ਥ੍ਰੈਟ ਆ ਰਹੇ ਨੇ, ਫਿਰ ਆਪਾਂ ਆਪਣੇ ਆਪ ਨੂੰ ਸੇਫ ਕਰੀਏ, ਘਰੇ ਰਿਹਾ ਕਰੀਏ। ਬਾ ਰਾਤ ਨੂੰ ਬਾਰਾਂ ਵਜੇ ਆਪਾਂ ਕਿੱਥੇ ਫਿਰਦੇ ਰਹਿੰਦੇ ਹਾਂ, ਤੇ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਗਲਤ ਲੱਗਦੀਆਂ ਨੇ। ਕੋਈ ਸੱਚ ਬੋਲਣਾ ਵੀ ਹਿੰਮਤ ਦੀ ਗੱਲ ਹੁੰਦੀ ਹੈ, ਕਿਸੇ ਬਾਰੇ ਬੋਲਣਾ ਹਿੰਮਤ ਦੀ ਗੱਲ ਹੁੰਦੀ ਹੈ, ਤੇ ਉਹ ਫਿਰ ਆਪਣੇ ਉੱਤੇ ਲੈ ਕੇ ਚੱਲੀਏ। ਮੇਰੀ ਇੰਨੀ ਕੁ ਬੇਨਤੀ ਸੀ ਕਿ ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਗੀਤਾਂ ਨੂੰ, ਜਿਹੜੇ ਮੁੱਦਿਆਂ ਤੇ ਮੈਂ ਗਾਉਂਦਾ ਵਾਂ ਉਹ ਗੀਤਾਂ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਮੈਨੂੰ ਤੁਹਾਡੇ ਸਾਰਿਆਂ ਤੇ ਬੜਾ ਮਾਣ ਹੈ ਕਿ ਤੁਸੀਂ ਸ਼ੇਅਰ ਕਰਦੇ ਹੋ। ਬਾਕੀ ਜੋ ਬਾਬੇ ਨੇ ਲਿਖਿਆ ਹੈ ਜ਼ਿੰਦਗੀ ਦੇ ਵਿੱਚ ਉਹ ਹੋ ਜਾਣਾ। ਕਈ ਮੈਨੂੰ ਕਹੀ ਜਾਂਦੇ ਤੂੰ ਮੁੱਦਿਆਂ ਤੇ ਹੀ ਗਾਈ ਜਾਂਦਾ। ਹੁਣ ਜਿਵੇਂ ਜਿਹੜੇ ਬਾਬੇ ਨੇ ਜਿਹੜੇ ਰਾਹ 'ਚ ਬੰਦੇ ਨੂੰ ਪਾਉਣਾ ਉਹ ਉਹਨੇ ਉੱਧਰ ਤੇ ਪੈਣਾ, ਉਹਨੇ ਕੁਛ ਸੋਚਣਾ। ਹਾਂ, ਮੈਂ ਪਹਿਲਾਂ ਵਧੀਆ ਗੀਤ ਮੇਰੇ ਹੋਰ ਵੀ ਤੁਸੀਂ ਜੇ ਹੈਰੀ ਧਨੋਆ ਸਰਚ ਕਰੋਗੇ ਤੁਹਾਨੂੰ ਕਈ ਤਰੀਕੇ ਦੇ ਗੀਤ ਮੇਰੇ ਮਿਲਣਗੇ। ਰੋਮਾਂਟਿਕ ਵੀ ਆਏ ਸੀ, ਬੀਟ ਵੀ ਆਏ, ਹੋਰ ਵੀ ਬਹੁਤ ਤਰੀਕੇ ਦੇ ਗੀਤ ਆਏ ਔਰ ਚੱਲੇ ਵੀ ਨੇ। ਇਹੋ ਜਿਹੀ ਗੱਲ ਨਹੀਂ ਕਿ ਮੇਰੇ ਗੀਤ ਉਹ ਚੱਲੇ ਹੀ ਨਹੀਂ। ਤੁਸੀਂ ਸਰਚ ਕਰੋਗੇ ਤੁਸੀਂ ਸਾਰਿਆਂ ਨੇ ਉਹ ਸੁਣੇ ਹੋਣਗੇ, ਉਹ ਵਧੀਆ ਚੱਲੇ। ਇੱਦਾਂ ਦੀ ਗੱਲ ਨਹੀਂ ਕਿ ਉਹ ਗਾਣੇ ਚੱਲ ਨਹੀਂ ਰਹੇ ਸੀ ਤੇ ਮੈਂ ਬਿਨਾਂ ਉਹ ਮੇਰੇ ਗਾਣੇ ਚੱਲ ਰਹੇ ਤੇ ਮੈਂ ਇੱਦਾਂ ਦੇ ਗਾਉਣ ਲੱਗ ਗਿਆ। ਮੇਰੇ ਉਹ ਸਾਰੇ ਗਾਣੇ ਚੱਲੇ ਹੋਏ ਸੀ, ਅੱਜ ਵੀ ਉਹ ਗਾਣਿਆਂ ਦੀ ਰੀਲਾਂ ਬਣਦੀਆਂ ਨੇ। ਮੈਂ ਚਾਹੁੰਦਾ ਤੇ ਉੱਧਰ ਹੀ ਗਾਈ ਜਾਂਦਾ, ਮੈਨੂੰ ਕੋਈ ਦਿੱਕਤ ਨਹੀਂ ਸੀ। ਮੇਰੇ ਕੋਲ ਆਪਦਾ ਮਿਊਜ਼ਿਕ ਆ, ਆਪਣੀ ਕੰਪਨੀ ਹੈ, ਮੈਨੂੰ ਇੱਦਾਂ ਦੀ ਕੋਈ ਦਿੱਕਤ ਨਹੀਂ ਗਾਣੇ ਗਾਉਣ 'ਚ। ਮੈਂ ਉੱਦਾਂ ਦੇ ਵੀ ਗਾਊਂਗਾ, ਪਰ ਜਿਹੜੀ ਚੀਜ਼ ਮੈਨੂੰ ਲੱਗਦੀ ਹੈ ਆਪਣੇ ਸਮਾਜ ਦੇ ਵਿੱਚ ਮੈਂ ਉਹਨਾਂ ਉਹ 'ਤੇ ਗਾਉਂਦਾ ਵਾਂ। ਉਹ ਇੱਕ ਪੱਖ ਮੇਰੇ 'ਤੇ ਔਖਾ ਵੀ ਹੁੰਦਾ ਜਦੋਂ ਆਪਾਂ ਇੱਕ ਪੱਖ ਬਾਰੇ ਬੋਲੀਏ, ਇੱਕ ਪੱਖ ਦੀ ਸਪੋਰਟ ਕਰੀਏ, ਦੂਜਾ ਪੱਖ ਸਾਡੇ ਨਾਲ ਔਖਾ ਹੋ ਜਾਂਦਾ। ਅਤੇ ਇਹ ਚੀਜ਼ਾਂ ਸੋਚ ਕੇ ਹੀ ਆਪਾਂ ਕਰੀਏ ਅਤੇ ਜਾ ਕੇ ਐਵੇਂ ਥਾਣੇ ਦੇ ਬਾਹਰ ਖਲੋ ਕੇ ਐਵੇਂ ਰੋਣਾ ਨਹੀਂ ਚਾਹੀਦਾ ਵੀ ਮੈਨੂੰ ਸਿਕਿਉਰਿਟੀ ਦਿਓ, ਮੈਨੂੰ ਕੁਛ ਹੋ ਗਿਆ ਤਾਂ ਪੰਜਾਬ ਪੁਲਿਸ ਜ਼ਿੰਮੇਵਾਰ ਹੋਊਗੀ। ਪੰਜਾਬ ਪੁਲਿਸ ਕਿੱਥੋਂ ਜ਼ਿੰਮੇਵਾਰ ਹੋਊਗੀ? ਪੰਜਾਬ ਪੁਲਿਸ ਨੇ ਸਾਨੂੰ ਨਹੀਂ ਕਿਹਾ ਹੋਇਆ ਵੀ ਤੁਸੀਂ ਇੱਦਾਂ ਦੇ ਗੀਤ ਗਾਓ ਜਾਂ ਇੱਦਾਂ ਦੀਆਂ ਜਾ ਕੇ ਸਟੇਜਾਂ 'ਤੇ ਸਪੀਚ ਦਿਓ ਜਿਹੜੇ ਤੁਹਾਨੂੰ ਖਤਰਾ ਹੋ ਜੇ। ਇਹ ਆਪਣੇ ਆਪ 'ਤੇ ਹੁੰਦਾ ਜੀ, ਸੋਚ ਕੇ ਹੀ ਗੱਲ ਕਰਨੀ ਚਾਹੀਦੀ ਹੈ। ਅਤੇ ਬਾਕੀ ਤੁਸੀਂ ਸਾਰੇ ਬਹੁਤ ਜ਼ਿਆਦਾ ਸਿਆਣੇ ਹੋ, ਮੇਰੇ ਨਾਲੋਂ ਸਿਆਣੇ ਹੋ। ਜਿੰਨਾ ਕਿ ਮੇਰਾ ਬਣਦਾ ਸੀਗਾ ਬੋਲਣਾ ਜਾਂ ਦੱਸਣਾ ਤੁਹਾਨੂੰ। ਹੁਣ ਮੈਂ ਕੰਗਨਾ 'ਤੇ ਗਾਇਆ, ਤੁਸੀਂ ਜਾ ਕੇ ਦੇਖੋ ਹਿਮਾਚਲੀ ਜਿਹੜੇ ਨੇ ਉਹ ਬਹੁਤ ਗਲਤ ਕਮੈਂਟ ਮਾਵਾਂ ਭੈਣਾਂ 'ਤੇ ਕਰ ਰਹੇ, ਹਾਲਾਂਕਿ ਉਹਨਾਂ ਨੂੰ ਸਾਡੇ ਪੰਜਾਬ ਬਾਰੇ ਕੋਈ ਨੌਲੇਜ ਨਹੀਂ, ਸਾਡਿਆਂ ਬਾਰੇ, ਸਾਡੇ ਇਤਿਹਾਸ ਬਾਰੇ ਕੋਈ ਨੌਲੇਜ ਨਹੀਂ ਉਹਨਾਂ ਨੂੰ। ਬਸ ਨਵੇਂ ਨਵੇਂ ਜਿਹੜੇ ਉੱਠੇ ਆ ਉਹ ਥੋੜ੍ਹਾ ਖਰਾਬੀ ਕਰਦੇ ਆ, ਸਾਡੇ ਇਤਿਹਾਸ ਬਾਰੇ ਨਹੀਂ ਜਾਣਦੇ, ਜਾਂ ਜਿਨ੍ਹਾਂ ਨੇ ਕਿਸਾਨ ਅੰਦੋਲਨ ਨਹੀਂ ਦੇਖਿਆ ਜਾ ਕੇ, ਕਿਉਂਕਿ ਸ਼ੋ ਜਿਹੜੀ ਮੀਡੀਆ ਸੀਗੀ ਉਹਨੇ ਸਾਨੂੰ ਆਤੰਕਵਾਦੀ ਦਿਖਾਇਆ ਸ਼ੁਰੂ ਤੋਂ। ਉਹੀ ਉਹਨਾਂ ਦੀ ਉਹ ਗਲਤੀ ਉਹਨਾਂ ਦੀ ਵੀ ਨਹੀਂ ਹੈ, ਸਾਡੀ ਜਿਹੜੀ ਮੀਡੀਆ ਸੀ ਇਹਨੇ ਬਹੁਤ ਜ਼ਿਆਦਾ ਮਾੜਾ ਸਾਨੂੰ ਵਿਖਾਇਆ ਹੈ।
ਤੇ ਬਾਕੀ ਬਾਬੇ ਦੇ ਹੱਥ ਹੈ ਜੋ ਹੋਣਾ, ਤੇ ਆਪਾਂ ਸਾਰੇ ਪਿਆਰ ਨਾਲ ਰਹੀਏ, ਤੇ ਜੇ ਕਿਸੇ ਨਾਲ ਕੋਈ ਉਨੀ ਇੱਕੀ ਹੋਣੀ, ਉਹ ਆਪਦੀ ਜ਼ਿੰਮੇਵਾਰੀ ਆਪ ਲਵੇ ਜਾਂ ਉਹ ਨਾ ਬੋਲੇ ਜਾਂ ਮਾਫੀ ਮੰਗ ਕੇ ਘਰੇ ਬਹਿ ਜਾਵੇ, ਮੇਰੇ ਤੋਂ ਗਲਤੀ ਹੋ ਗਈ, ਮੈਂ ਅੱਗੇ ਤੋਂ ਕਿਸੇ ਦੇ ਉੱਪਰ ਨਹੀਂ ਬੋਲਦਾ ਜਾਂ ਕੁਛ ਨਹੀਂ ਕਰਦਾ। ਪਰ ਐਵੇਂ ਜਾ ਕੇ ਥਾਣੇ ਜਾ ਕੇ ਰਾਤ ਨੂੰ ਬਾਰਾਂ ਵਜੇ ਜਾ ਕੇ ਉਹਨਾਂ ਦੇ ਗੇਟ ਖੋਲ੍ਹਣੇ, ਗੇਟ ਗੇਟ ਖੋਲ੍ਹੋ, ਮੈਨੂੰ ਅੰਦਰ ਵਾੜੋ, ਫਿਰ ਉਹਦੀ ਵੀਡੀਓ ਬਣਾਉਣੀ, ਉਹ ਫਿਰ ਥੋੜ੍ਹਾ ਜਿਹਾ ਲੱਗਦਾ ਵਾ ਕਿ ਇਹ ਜਾਣਬੁੱਝ ਕੇ ਇੱਦਾਂ ਕੀਤਾ ਜਾਂਦਾ। ਇਹ ਆਪਾਂ ਨੂੰ ਥੋੜ੍ਹਾ ਜਿਹਾ ਦੇਖ ਕੇ ਚੱਲਣਾ ਚਾਹੀਦਾ। ਬਾਕੀ ਤੁਸੀਂ ਸਾਰਾ ਸਿਆਣੇ ਹੋ। ਬਸ ਸਤਿ ਸ਼੍ਰੀ ਅਕਾਲ, ਫਿਰ ਮਿਲਦੇ ਹਾਂ ਕਿਸੇ ਹੋਰ ਲਾਈਵ ਦੇ ਵਿੱਚ।